ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਭੈਣ Bhaini Jassa ਦੇ ਚੈਨਲ ਤੇ। ਅੱਜ ਤੁਹਾਨੂੰ ਦਿਖਾਉਂਦੇ ਆ ਜੋ ਭੈਣਾਂ ਦੇ ਆਰਡਰ ਸੀਗੇ। ਪਹਿਲਾਂ ਤਾਂ ਮੈਂ ਇਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹਦੇ ਇਹਨਾਂ ਨੇ ਮੇਰੇ ਕੋਲੋਂ ਇੰਨਾ ਇਹਨਾਂ ਨੇ ਮੈਨੂੰ ਪਿਆਰ ਦਿੱਤਾ, ਦੁਬਾਰਾ ਦੁਬਾਰਾ ਰਿਪੀਟ ਇਹਨਾਂ ਨੇ suit ਨੇ ਜਿਹੜੇ ਉਹ ਰੈਡੀ ਕਰਵਾਏ ਨੇ ਮੇਰੇ ਕੋਲੋਂ। ਆਹ ਵਾਲਾ suit ਆ ਨਾ ਜਿਹੜਾ, ਇਹ ਭੈਣ ਦਾ ਮੋਹਾਲੀ ਤੋਂ ਆਗਾ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਇਹਨਾਂ ਨੇ ਨੀਡਲ ਵਰਕ ਕਰਵਾਇਆ ਹੈਗਾ। ਆਹ ਵਾਲਾ ਤਾਂ ਇਹਦੇ ਘੇਰੇ ਤੇ ਆ, ਆਹ ਵਾਲਾ ਜਿਹੜਾ ਇਹਦੇ ਬਾਹਾਂ ਤੇ ਹੈਗਾ, ਆ ਘੇਰੇ ਤੇ ਆ, ਆਹ ਵਾਲਾ ਬਾਹਾਂ ਤੇ ਆ, ਆਹ ਵਾਲਾ ਜਿਹੜਾ ਉਹ ਬਾਹਾਂ ਤੇ ਹੈਗਾ। ਇਹ ਵਾਲਾ ਗ੍ਰੀਨ ਕਲਰ ਦਾ suit ਆ। ਇਹ ਵਾਲਾ ਉਹਨਾਂ ਦਾ suit ਆ ਜਿਹੜਾ ਅੱਜ ਇਹ ਰੈਡੀ ਹੋ ਗਿਆ ਸੀਗਾ, ਇਹ ਅੱਜ ਆਪਾਂ ਉਹਨਾਂ ਦਾ ਭੇਜਣਾਗਾ। ਇਹ ਬਹੁਤ ਸੋਹਣਾ ਰੈਡੀ ਹੋਇਆ। ਇਹ ਆਪਾਂ ਨੇ ਨਾ suit ਆ ਜਿਹੜਾ ਇਹ ਜਾਰਜੱਟ ਦੇ ਉੱਪਰ ਰੈਡੀ ਕੀਤਾ ਗਾ। ਜੇ ਕਿਸੇ ਵੀ ਭੈਣ ਨੂੰ ਇਹ ਡਿਜ਼ਾਈਨ ਜਾਂ ਕਲ ਕੋਈ ਮਤਲਬ ਕਿ ਹੋਰ ਅਲੱਗ ਤੋਂ ਡਿਜ਼ਾਈਨ ਕੋਈ ਪਸੰਦ ਆ ਤਾਂ ਉਹ ਆਪਣੇ ਅਕੋਰਡਿੰਗ ਵੀ ਤੁਸੀਂ ਕਰਵਾ ਸਕਦੇ ਹੋ। ਇਹ ਵਾਲਾ suit ਆ ਜਿਹੜਾ ਇਹ ਮੋਹਾਲੀ ਤੋਂ ਆਗਾ ਭੈਣ ਦਾ। ਉਹਨਾਂ ਨੇ ਪਹਿਲਾਂ ਵੀ ਮੇਰੇ ਤੋਂ ਬਹੁਤ ਸਾਰੇ suit ਆ ਜਿਹੜੇ ਉਹ ਰੈਡੀ ਕਰਵਾਏ ਨੇਗੇ। ਇਹ ਅੱਜ ਆਪਾਂ ਉਹਨਾਂ ਦਾ ਜਿਹੜਾ ਸਵੇਰੇ ਆ ਉਹ ਪਾਰਸਲ ਲਗਾ ਦੇਣਾ। ਜਿਹੜਾ ਇਹ ਵਾਲਾ suit ਹੈਗਾ, ਇਹ ਆਪਣਾ ਜਾਣਾ ਗਾ ਜੀ ਕੋਟਕਪੂਰੇ। ਇਹ ਵਾਲਾ ਹੈਗਾ ਮਸਟਰਡ ਸ਼ੇਡ ਦਾ suit, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਇਦਾਂ ਫਰੰਟ ਆ। ਜਿਹੜਾ ਇਹਦਾ ਦੁਪੱਟਾ ਗਾ ਉਹ ਬਹੁਤ ਸੋਹਣਾ ਰੈਡੀ ਕੀਤਾ ਹੋਇਆ ਗਾ। ਇਹ ਇੱਕ ਭੈਣ ਆਪਣੀ ਕੋਟਕਪੂਰੇ ਤੋਂ ਆ ਗਈ, ਇਹ ਉਹਨਾਂ ਦਾ suit ਆ। ਇਦਾਂ ਦੁਪੱਟਾ ਬਣਿਆ ਹੋਇਆ ਸਾਰਾ। ਆਹ ਵਾਲਾ ਦੇਖੋ ਤੁਸੀਂ, ਇਦਾਂ ਦੁਪੱਟਾ ਬਣਿਆ ਹੋਇਆ ਸਾਰਾ ਰੈਡੀ ਕੀਤਾ ਹੋਇਆ। ਜੇ ਕਿਸੇ ਵੀ ਭੈਣ ਨੂੰ ਕੋਈ ਆਪਣਾ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ, ਆਪਾਂ ਉਹ ਵੀ ਘਰ ਰੈਡੀ ਕਰ ਦਿੰਦੇ ਆ। ਕਿਸੇ ਵੀ ਤੁਸੀਂ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। Hand work, ਆਰੀ work, machine work, needle work, ਆਪਣੇ ਕੋਲੇ ਸਾਰੇ ਵਰਕ ਆ ਜਿਹੜੇ ਉਹ ਅਵੇਲੇਬਲ ਨੇਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣੇ ਅਕੋਰਡਿੰਗ ਵਰਕ ਆ ਜਿਹੜਾ ਉਹ ਕਰਵਾ ਸਕਦੇ ਹੋ।
ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਜਿਹੜੇ ਇਹ ਵਾਲੇ suit ਹੈਗੇ, ਇਹ ਆਪਣੇ ਦੋਨੇ ਕੱਲ੍ਹ ਨੂੰ ਜਾ ਰਹੇ ਆ। ਜੇ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ ਬੈਠੀਆਂ ਭੈਣਾਂ ਨੇ ਆਪਣਾ ਕੋਈ ਕੰਮ ਸਟਾਰਟ ਕਰਨਾ ਹੋਵੇ, ਆਪਾਂ ਉਹਦੇ ਵਿੱਚ ਵੀ ਵੱਧ ਤੋਂ ਵੱਧ ਅਗਲੇ ਦੀ ਹੈਲਪ ਕਰਾਂਗੇ। ਤਾਂ ਤੁਸੀਂ ਮੇਰੇ ਤੋਂ ਕਿਤੇ ਵੀ ਬੈਠੇ ਹੋ, ਹਰ ਜਗ੍ਹਾ ਤੋਂ ਤੁਸੀਂ ਕੱਪੜਾ ਜਿਹੜਾ ਉਹ ਮੰਗਵਾ ਸਕਦੇ ਹੋ। ਆਹ ਦੇਖੋ, ਆਹ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਇਹ ਆਪਣੇ ਹੈਗੇ ਹੈਗੇ ਕੋਟਕਪੂਰਾ ਤੋਂ ਭੈਣ, ਇਹਨਾਂ ਦਾ ਪਾਰਸਲ ਕੱਲ੍ਹ ਨੂੰ ਚਲਿਆ ਜਾਣਾ। ਇਹ ਵਾਲਾ ਜਿਹੜਾ ਇਹ ਕੋਟਕਪੂਰੇ ਤੋਂ ਆ। ਜਿਹੜਾ ਆਹ ਵਾਲਾ ਹੈਗਾ, ਇਹ ਵਾਲਾ ਹੈਗਾ ਆਪਣਾ ਮੋਹਾਲੀ ਤੋਂ।